ਐਥਲੀਟ ਸਾਡੇ ਵਿੱਚ ਪਹੁੰਚੇ ਨੇ ਬੰਬੇ ਤੋਂ ਸੰਗਰਾਮ from Maharashtra and all the team is here. So ਸਾਰਿਆਂ ਦਾ thank you very much, brother. So ਸਾਰਿਆਂ ਨੂੰ ਪੰਜਾਬ ਵਿੱਚ ਆਉਣ ਤੇ ਬਹੁਤ ਬਹੁਤ ਮੇਰੇ ਵੱਲੋਂ welcome ਹੈ, ਮੇਰੇ ਵੱਲੋਂ ਤੇ ਲੱਕੀ ਵੱਲੋਂ। ਐਂਡ ਜੋ ਸਾਡਾ ਇਵੈਂਟ ਜਿਹੜਾ ਹੋਣ ਜਾ ਰਿਹਾ ਹੈ, ਇਹ ਐਨ ਪੀ ਸੀ ਐਮਚਿਓਰ ਲੀਗ ਜਿਹੜੀ ਗ੍ਰੈਂਡ ਪ੍ਰਿਕਸ ਹੋ ਰਹੀ ਹੈ, ਇਹਦੇ ਵਾਸਤੇ ਇਵੈਂਟ, ਇਹਦੀ ਪ੍ਰੈਸ ਕਾਨਫਰੰਸ ਹੈ। ਔਰ ਤੁਹਾਨੂੰ ਸਾਰਿਆਂ ਨੂੰ ਬਸ ਇਹਦੇ ਅ, ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਪਲੇਟਫਾਰਮ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਜਿਹੜੇ ਇਸ ਵੇਲੇ ਜਵਾਨੀ ਦੀ ਬਹੁਤ ਵੱਡੀ ਲੋੜ ਹੈ ਕਿ ਸਾਨੂੰ ਕੋਈ ਕੋਈ ਸਟਰਕਚਰ, ਕੋਈ ਪਲੇਟਫਾਰਮ ਇੱਕ ਐਸਾ ਮਿਲੇ ਜਿਹਦੇ ਥਰੂ ਅਸੀਂ ਅੱਛੇ ਬਾਡੀ ਬਿਲਡਰਸ ਪ੍ਰੋਡਿਊਸ ਕਰਕੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਹਿੰਦੁਸਤਾਨ ਨੂੰ ਜਾ ਕੇ ਰਿਪਰੈਜ਼ੈਂਟ ਕਰਨ, ਜਿਸ ਤਰ੍ਹਾਂ ਬਾਕੀ ਐਥਲੀਟਸ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਆ।
ਪੰਜਾਬ 'ਚ ਕਿਹੜੀ ਜਗ੍ਹਾ ਕਰਾਇਆ ਜਾ ਰਿਹਾ?
ਜਾਂ ਪੰਜਾਬ ਦੇ ਵਿੱਚੋਂ ਕਿੰਨੀਆਂ ਟੀਮਾਂ?
ਦੇਖੋ, ਪੂਰਾ ਨਾਰਥ ਇੰਡੀਆ ਦੇ ਐਥਲੀਟਸ ਕੱਲ੍ਹ ਨੂੰ ਵਿੱਚ ਪਾਰਟਿਸਪੇਸ਼ਨ ਦੇਣਗੇ। ਉਹਦੇ ਵਿੱਚ ਅਲੱਗ-ਅਲੱਗ ਕੈਟੇਗਰੀਜ਼ ਹੈਗੀਆਂ ਨੇ ਔਰ ਜਿਹੜੇ ਵੀ ਉਹਨਾਂ ਵਿੱਚੋਂ champion of champion body builders ਅਲੱਗ-ਅਲੱਗ ਕੈਟੇਗਰੀਜ਼ ਬਣਨਗੇ, ਉਹਨਾਂ ਨੂੰ ਅ, ਵਧੀਆ ਕੈਸ਼ ਪ੍ਰਾਈਜ਼ਸ ਔਰ ਬਹੁਤ ਸਾਰੇ ਹੋਰ ਪ੍ਰਾਈਜ਼ਸ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਮਿਸਟਰ ਓਲੰਪੀਆ ਡੈਕਸਟਰ ਜੈਕਸਨ, ਜਿਹੜਾ four time Mister Olympia, he is a black American body builder, world world time Mister Olympia, one time one time ਉਹ ਉਹਨੂੰ ਇੱਕ ਸਾਲ ਵਾਸਤੇ ਫ੍ਰੀ ਆਫ ਕਾਸਟ ਉਹਦੀ ਕੋਚਿੰਗ, ਉਹਦੀ ਗਾਈਡੈਂਸ, ਉਹਦੀ ਪ੍ਰੈਪਰੇਸ਼ਨ ਉਹਦੇ ਅੰਡਰ ਹੋਏਗੀ। ਸੋ ਤੁਸੀਂ ਸਮਝ ਸਕਦੇ ਹੋ, it's just transformation of knowledge. Body building sports ਹੈਗੀ ਹੈ ਯੂਰਪੀਅਨ ਤੇ ਅਮਰੀਕਨ ਕੰਟਰੀਆਂ ਦੀ, ਹੈ ਨਾ? ਉਹਨਾਂ ਕੰਟਰੀਆਂ ਵਿੱਚ ਇਹਨੂੰ ਫਾਊਂਡ ਕੀਤਾ ਗਿਆ, ਫਿਰ ਅਸੀਂ ਹੌਲੀ ਹੌਲੀ ਅਡਾਪਟ ਕੀਤੀ।
ਮੈਂ ਆਸਟ੍ਰੇਲੀਆ ਤੋਂ ਇੱਥੇ ਸ਼ੋਅ ਕਰਾਉਣ ਆਇਆ ਤੇ ਮੇਰਾ ਮਕਸਦ ਪੈਸਾ ਕਮਾਉਣਾ ਨਹੀਂ ਹੈਗਾ। ਮੇਰਾ ਪਿਓਰ ਮਕਸਦ ਹੈ ਕਿ ਐਥਲੀਟਾਂ ਦੀ ਹੈਲਪ ਕਰਨਾ। ਮੈਂ ਇਸੇ ਹੀ ਮਿੱਟੀ ਤੋਂ ਗਿਆ ਆ। ਉੱਥੇ ਜਾ ਕੇ ਸੈਟਲ ਹੋਣ ਤੋਂ ਬਾਅਦ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਲੋਕਾਂ ਦੇ ਵਿੱਚ, ਓਵਰਸੀਜ਼ ਦੇ ਵਿੱਚ, ਕਿ ਪੰਜਾਬ ਨਸ਼ੇ 'ਚ ਡੁੱਬਿਆ ਆ। ਪਰ ਪੰਜਾਬ ਦੇ ਵਿੱਚ ਸੂਰਜ ਵਰਗੇ, ਵਰਿੰਦਰ ਘੁੰਮਣ ਵਰਗੇ ਬਹੁਤ ਸਾਰੇ ਇੱਦਾਂ ਦੇ ਨੌਜਵਾਨ ਹੈਗੇ ਆ ਜਿਨ੍ਹਾਂ ਨੂੰ ਦੇਖ ਕੇ ਮੋਟੀਵੇਸ਼ਨ ਮਿਲਦੀ ਆ। ਜੇ ਵਾਕਈ ਤੁਸੀਂ ਚਾਹੁੰਦੇ ਆ ਨਸ਼ਾ ਖਤਮ ਹੋਵੇ, ਸਾਨੂੰ ਇਹਨਾਂ ਲੋਕਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਆ। ਇਸੇ ਮਕਸਦ ਨੂੰ ਮੈਂ ਇੱਥੇ ਆਇਆ ਤੇ ਜਦੋਂ ਜਦੋਂ ਕੱਲ੍ਹ ਦੇ ਸ਼ੋਅ ਦੇ ਵਿੱਚ ਇੱਕ ਐਥਲੀਟ ਮੈਸਿਵ ਕਰਾਊਡ ਲੋਕਾਂ ਦੇ ਮੂਹਰੇ ਆਏਗਾ, ਇੱਕ ਚਪੇੜ ਹੋਏਗੀ ਉਹਨਾਂ ਦੇ ਲੋਕਾਂ ਦੇ ਮੂੰਹ ਦੇ ਉੱਤੇ ਜਿਹੜੇ ਕਹਿੰਦੇ ਪੰਜਾਬ ਨਸ਼ੇ 'ਚ ਡੁੱਬਿਆ ਆ।
ਜਿਹੜਾ ਸ਼ੋਅ ਹੋ ਰਿਹਾ ਹੈ, ਇਹ ਸ਼ੋਅ ਦਾ ਨਾਮ ਹੈ ਐਨ ਪੀ ਸੀ ਗ੍ਰੈਂਡ ਪ੍ਰਿਕਸ, ਠੀਕ ਹੈ ਜੀ। ਇਹ ਜਿਹੜਾ ਐਨ ਪੀ ਸੀ ਹੈ, ਇਹ ਇੱਕ ਆਰਗੇਨਾਈਜੇਸ਼ਨ ਹੈਗੀ ਹੈ ਜਿਹਦਾ ਕਿ ਮੈਂ ਇੰਡੀਆ ਦੇ ਵਿੱਚ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਗਿਆ, ਮਾਣ ਦਿੱਤਾ ਗਿਆ। ਇਹ ਜਿਹੜੀ ਐਨ ਪੀ ਸੀ, ਇਹਦੇ ਬਾਰੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਨਾਲੇਜ ਇਸ ਕਰਕੇ ਦੇ ਰਿਹਾ ਤਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਲੱਗੇ ਕਿ ਇਹ ਜਿਹੜੀ ਐਨ ਪੀ ਸੀ ਆਰਗੇਨਾਈਜੇਸ਼ਨ ਹੈ, that is a world wide and in India ਜਿਹੜਾ ਇਹਨੂੰ ਲਿਆਂਦਾ ਗਿਆ, ਕਿਉਂਕਿ ਜਿਹੜੀ ਬਾਡੀ ਬਿਲਡਿੰਗ ਜਾਂ ਜਿਹੜੇ ਆਪਣੇ ਪਹਿਲੇ ਸਾਡੇ ਸਾਰੇ ਜਿੰਨਾ ਵੀ ਚੱਲ ਰਹੀ ਹੈ, ਹਰ ਗੇਮ ਦੇ ਵਿੱਚ ਕੋਈ ਨਾ ਕੋਈ ਰੂਲ ਰੈਗੂਲੇਸ਼ਨ, ਜੇ ਉਹਦੇ ਮੁਤਾਬਕ ਚੱਲਿਆ ਜਾਏ ਤਾਂ ਉਹ ਜਿਹੜੀ ਗੇਮ ਹੈ ਉਹ ਜ਼ਿਆਦਾ ਪ੍ਰਮੋਟ ਹੁੰਦੀ ਹੈ। ਐਨ ਪੀ ਸੀ ਨੇ ਇਹਦਾ ਇੱਕ ਸਟੈਂਡਰਡ ਬਣਾ ਦਿੱਤਾ ਲੈਵਲ, ਜਿਹੜੇ ਉਹਦੇ ਵਿੱਚ ਜ- ਜਿਹੜੇ ਜੱਜਿਸ ਹੁੰਦੇ ਆ, ਜੱਜਿਸ ਨੂੰ ਪਹਿਲੇ ਐਗਜ਼ਾਮ ਦੇਣਾ ਪੈਂਦਾ ਉਹਨਾਂ ਦੀ ਪਹਿਲੇ ਸਾਰੀ, ਉਹ ਫਿਰ ਲਾਈਨ ਦੇ ਉੱਤੇ ਉਹ ਜੱਜਮੈਂਟ ਕੀਤੀ ਜਾਂਦੀ ਹੈ ਅਤੇ ਉੱਥੋਂ ਸਾਨੂੰ ਵਧੀਆ ਐਥਲੀਟ ਜਿਹੜੇ ਆ ਚੁਣ ਕੇ ਉਹ ਫਿਰ ਅਸੀਂ ਅੱਗੇ ਇੰਟਰਨੈਸ਼ਨਲ ਲੈਵਲ 'ਤੇ ਭੇਜਦੇ ਹਾਂ।